ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਪਿੰਡ ਨਵਾਂ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਲੁਧਿਆਣਾ। ਇੱਕੀ ਜਨਵਰੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮਾਗਮ ਪਰਸੋਂ ਸਾਡੇ ਪਿੰਡ ਸ਼ੁਰੂ ਹੋਣ ਜਾ ਰਹੇ ਨੇ ਲਗਾਤਾਰ ਹਫਤਾ ਰੋਡ ਦੇ ਉੱਪਰ, ਤੇ ਉਹਦੇ ਸੰਬੰਧ ਚ ਅੱਜ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਬਾਲਣ ਇਕੱਠਾ ਕਰਨਗੀਆਂ। ਸਾਰੇ ਪਿੰਡ 'ਚੋਂ ਅੱਜ ਰਸਦਾਂ, ਬਾਲਣ, ਉਗਰਾਹੀ ਇਕੱਠੀ ਕਰਨੀ ਹੈ।
ਹਾਂ, ਕਾਲੀਆਂ ਹੋ ਜਾਂਦੀਆਂ ਤਾਂ ਹੀ ਆ।
ਲਓ ਜੀ, ਪਹਿਲੇ ਘਰ ਤੋਂ ਸ਼ੁਰੂਆਤ ਹੋ ਚੁੱਕੀ ਹੈ ਪਰਚੀਆਂ ਕੱਟਣ ਦੀ।
ਸਤਿ ਸ਼੍ਰੀ ਅਕਾਲ ਆਂਟੀ।
ਲਓ ਜੀ ਬਾਲਣ, ਲੰਗਰ ਸੇਵਾ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਘਰੋਂ ਹੀ ਸ਼ੁਰੂਆਤ ਕੀਤੀ ਹੈ?
ਹਾਂਜੀ, ਬਸ ਅੱਜ ਸ਼ੁਰੂ ਕੀਤਾ।
ਆਹ ਕੁਰਸੀ ਲਓ ਮੁਨੀਮ ਜੀ। ਦੇਖੋ ਬੀਬੀਆਂ ਕਿਵੇਂ ਮਰੂਦਾਂ ਨੂੰ ਚਿੰਬੜੀਆਂ ਨੇ।
ਕਹਿੰਦਾ ਆ ਕੇ ਦੋ ਮਿੰਟ ਰੁਕੋ, ਕਹਿੰਦਾ ਇੱਕ ਨੰਦੀ ਪਾ ਲੈ ਜਾਂਦੇ, ਦੂਈ ਪਾ ਲਿਆਉਂਗੇ ਫਿਰ।
ਸੇਵਾ ਕਰਾਂ ਲੰਗਰਾਂ ਦੀ। ਸਤਿ ਸ਼੍ਰੀ ਅਕਾਲ ਜੀ। ਬਸ ਬਹਿਣਾ ਨਹੀਂ, ਤੁਰਦੇ ਤੁਰਦੇ ਚੱਲੋ। ਅੱਜ ਆਪਣੇ ਨਾਲ ਵਿਚਾਰੀ ਹੁੰਦੀ, ਨਾਲ ਤੁਰੀ ਫਿਰਦੀ ਆਪਣੇ।
ਕਰੋ ਤੁਸੀਂ ਤਾਂ ਉਹਨਾਂ ਦੇ ਅੱਜ ਤਾਂ ਤਾਂ ਅੱਜ ਤਾਂ ਤਾਂ ਚਲੇ ਗਏ ਤੁਸੀਂ, ਉੱਥੇ ਇਕੱਠੇ ਨਹੀਂ ਸੀ ਹੋਏ।
ਅੱਛਾ।
ਆ ਗਿਆ, ਦੇਖੋ ਨਾ, ਉਹ ਪਤਾ ਕੀ ਆ, ਉਹ ਟਰਾਲੀ ਭਰ ਗਈ, ਉਹ ਇੱਥੇ ਖੋਲ ਕੇ ਵੀਰੇ ਟਰਾਲੀ ਪਾ ਕੇ ਪਿੰਡ ਚੋਂ ਸਾਰੀ ਭਰ ਲੈਣੀ ਆ।
ਆ ਜਾਓ ਫਿਰ ਸਾਡੇ ਨਾਲ ਚੱਲੋ, ਆਓ ਕੋਈ ਤਾਂ ਮਜਬੂਰ ਹੈ।
ਪਹਿਲਾਂ ਵੀ ਕਈ ਵਾਰ
ਦੋ ਹੀ ਘਰ ਕੱਢੇ ਜੀ।
ਅੱਛਾ, ਦੋ ਹੀ ਸਟਾਰਟਿੰਗ ਕੀਤਾ।
ਆ ਵੀ ਲੈ ਲਓ ਨਾਲ ਹੀ ਲਿਫਾਫਾ, ਕੰਮ ਆ ਜਾਂਦਾ।
ਮੈਂ ਕਹਿੰਦੀ ਆ ਇਹਨਾਂ ਦੋਨਾਂ ਨੂੰ ਇੱਕ ਚ ਰੱਖ ਲਓ, ਤੇ ਤਾਂ ਹੀ ਉਹ ਕਹਿੰਦੀ ਆ ਮੈਨੂੰ ਡਬਲ।
ਡਬਲ ਕਰ ਲਓ।
ਬਸ ਬਸ ਆ
ਨਹੀਂ, ਰੱਖ ਲਓ ਪਿਆਰਾ ਇੱਥੇ।
ਮਨਪ੍ਰੀਤ ਨਹੀਂ ਆਈ ਅੱਜ?
ਉਹਦਾ ਮੁੰਡਾ ਨਹੀਂ ਕਰਦਾ ਫਿਰ।
ਸੌਰੀ।
ਠੰਡ ਸੀ ਨਾ ਅੱਜ ਵੀ।
ਹਾਂਜੀ, ਅੱਜ ਧੁੰਦ ਨਹੀਂ ਸੀ ਜਦ ਬੱਦਲ ਤੇ ਨਾ ਰਾਤ ਹੈ ਨਹੀਂ ਕਰੇ ਕੋਈ ਉੱਧਰ ਹੋਣਗੇ ਹੁੰਦੇ ਨੇ ਜ਼ਿਆਦਾ। ਹਾਂ।
ਚਲੋ ਇੱਧਰ ਵੀ ਕੱਟੋ।
ਦਾਣੇ ਵੀ ਪਾਓ।
ਆ ਵੀਰੇ ਚੌਲ।
ਗੋਏ ਬਾਲਣ ਗੁਰਪ੍ਰੀਤ ਦੇ ਵੀ ਰਖਾ ਲਓ, ਪਰ ਉਧਰ ਤੇ ਉਹ ਲੈ ਲਿਓ। ਗੁਰਪ੍ਰੀਤ, ਬਾਲਣ ਰੱਖ ਦੀ, ਟਰਾਲੀ ਆਉਂਦੀ, ਸਮਾਨ ਪੈਸੇ ਉਧਰ ਤੇ ਲੈ ਲੂੰਗੇ। ਆਹ ਕਰਦੇ।
ਚੌਲ ਕਿਸੇ ਚ ਹੈ ਤਾਂ
ਹੈ।
ਆਮਨ ਆਹ ਛੋਟੀ ਦਾ ਆਹ ਮੈਂ ਉਹਦੇ ਫੋਟੋ ਤੇ।
ਟਰਾਲੀ ਆ ਗਈ ਬਾਲਣ ਦੀ ਇੱਕ ਪਿੱਛੇ।
ਲਿਆ ਫੜਾਓ। ਓਏ ਆ ਵੀ ਚੱਕੋ।
ਥੈਲਾ ਹੋਰ।
ਓਏ ਆ ਵੀ ਚੱਕ। ਆ ਨਾ ਜਣਾ।
ਨਹੀਂ ਪਾ ਯਾਰ, ਆਪਾਂ ਕਣਕ ਪਾਉਂਦੇ ਆ ਯਾਰ, ਸੌਖਾ।
ਤੁਹਾਡਾ ਭਲਾ ਹੋਵੇ। ਲਓ ਜੀ, ਸਾਡੀਆਂ ਭੈਣਾਂ ਬਾਲਣ ਇਕੱਠਾ ਕਰਦੀਆਂ ਨੇ ਤੇ ਥੈਲਾ ਖਿੱਚੀ ਆਉਂਦੀਆਂ ਨੇ, ਦੇਖੋ ਜੀ।
ਪਹਿਲਾਂ ਇੱਕ ਦੋ
ਉਹ ਵੀ ਲਾ ਦੇ ਸੀ ਯਾਰ ਉਹ।
ਚਲੋ ਬੀਬੀਓ ਚਲੋ।
ਕਣਕ ਕੱਢੀ ਏ।
ਹਾਂਜੀ, ਉਹ ਥੈਲੇ 'ਚ ਮੁੰਡੇ ਚੱਕਦੇ ਨੇ।
ਮੁੰਡੇ ਹੈਗੇ, ਚੱਕ ਲੈਣਗੇ।
ਬਾਲਟੀ।
ਫੜਾ ਦੋ ਔਰ ਨਾਲ ਹੀ ਟਰਾਲੀ ਆਪਣੇ ਕਣਕ ਬਾਲਣ ਵੀ।
ਦੱਸ ਦੋ, ਅਸੀਂ ਆਪੇ ਫੜਾ।
ਉਹ ਘਰੇ।
ਨਾਲੇ।
ਜਾਂ ਸ਼ਾਮ ਤੱਕ ਜਾਓ।
ਡਾਕਟਰ ਨੂੰ ਮਾਸਟਰ ਨੂੰ ਵੀ ਕਾਹਲੀ ਪੈ ਗਈ ਤੇ
ਪਾਥੀਆਂ ਮੁੱਠੀਆਂ ਵੱਧ ਰਹੀ। ਹੋਰ ਪਾਥੀਆਂ ਸਾਡੇ ਹੁਣ ਬਾਲਣ ਤੋਂ ਵੀ ਹੁੰਦਾ ਆਹੀ ਬਸ ਮਾੜਾ ਮੋਟਾ ਜਿਹਾ।
ਭਾਜੀ ਤੇ ਕਰਦੇ ਯਾਦ ਕਰਦੇ ਸੀ, ਅਗਰਾਈ ਲੈਣ ਨਹੀਂ ਆਉਣਾ, ਅਗਰਾਈ ਲੈਣ ਨਹੀਂ ਆਉਣਾ।
ਹੋਰ ਮੈਂ ਪੁੱਛਿਆ ਸੀ ਜਦ ਤੇ ਮੈਂ ਤਾਂ ਜਾਣਾ ਸੀ ਨਾ ਕਿਤੇ, ਤਾਂ ਮੈਂ ਪੁੱਛਿਆ ਸੀ ਮੈਂ ਕਿਹਾ ਜੀ। ਸਤਿ ਸ੍ਰੀ ਅਕਾਲ ਭਾਬੀ। ਉਹ ਭਾ
ਫੜਾਇਆ ਮੰਗਦੀ ਉੱਥੇ।
ਇਹਦੇ ਪਾ ਲਓ ਜੀ ਇੱਕ ਵਿੱਚ।
ਤੇ ਚ ਬਾਲਣ ਇਕੱਠਾ ਕਰਦੇ ਕਰਦੇ ਥੱਕ ਜਾਂਦੇ ਨੇ, ਥੋੜੀ ਥੋੜੀ ਦੇਰ ਇਹਨਾਂ ਨੂੰ ਬੈਠਣ ਨੂੰ ਸਹਾਰੇ ਮਿਲ ਜਾਂਦੇ ਨੇ, ਉੱਥੇ ਹੀ ਬਹਿ ਜਾਂਦੇ ਨੇ। ਤੇ ਪਿੱਛੇ ਸੰਗਤਾਂ ਆ ਰਹੀਆਂ ਨੇ, ਬਾਲਣ ਇਕੱਠਾ ਕਰਦੀਆਂ, ਰਸਦਾਂ ਇਕੱਠਾ ਕਰਦੀਆਂ। ਸਤਿ ਸ਼੍ਰੀ ਅਕਾਲ ਜੀ।
ਕਣਕ ਵੀ ਪਈ ਆ।
ਹਾਂਜੀ, ਆ ਕਣ ਆ ਗਏ ਸਾਰਾ ਕੁਝ, ਬਾਲਣ ਵੀ। ਕਣਕ ਚੱਕ ਲਿਓ ਰਾਜ।
ਸਾਡੇ ਚਿੱਟੇ ਆ ਦੇ ਦੋ
ਆਏ ਹਾਏ, ਨਾਲ ਨਾਲ ਬਾਲਣ ਇਕੱਠਾ ਕਰਦੀ, ਨਾਲ ਨਾਲ ਗੰਨੇ ਚੂਪੋ।
ਉਹ ਵੀਰੇ, ਆ ਸਿੱਧਾ ਸਿੱਧਾ ਹੀ ਪਿਆ ਬਾਲਣਾ ਹੀ ਰੱਖਣਾ। ਪਹਿਲਾਂ ਆਪਣਾ ਦਾਹ ਰੱਖ ਤੋਂ ਦਾਹ ਭੁੱਲ।
ਨਹੀਂ, ਕੋਈ ਨਹੀਂ, ਮੈਂ ਉਧਰੋਂ ਚੱਲ ਆ ਸਹੀ।
ਮੇਰੇ
ਮੈਂ ਬਣਾ ਦਿੰਦੀ ਆ, ਮੈਂ ਖਾਂਦੀ ਨਹੀਂ, ਮੈਂ ਬਣਾ ਦਿੰਦੀ ਆ।
ਤੂੰ ਖਾਦਾ ਫਿਰ ਗੰਨੇ, ਫਿਰ ਗੰਨੇ ਖਾਣੇ ਨੇ।
ਦਾਹ ਦੇ ਯਾਰ।
ਇਹ ਉਹ ਉਹਦੀ ਬਣਾਉਣੀ ਸੀ ਜਾਂ ਦਲਜੀਤ ਮੈਨੂੰ ਅਮਨ ਨੂੰ ਪੁੱਛ।
ਕਾਹਤੋਂ
ਵੱਢਣਾ ਵੱਢਣਾ।
ਯਾਰ, ਇੰਨਾ ਤਾਂ ਔਖਾ, ਜੋਰੇ ਜੋਰੇ ਲੱਗੂ ਤੇਰਾ, ਕੋਈ ਫਾਇਦਾ ਨਹੀਂ। ਆਪਾਂ ਲੰਬਾ ਹੀ ਪਾ ਲੈਣਾ ਇੱਕ ਸਾਈਡ ਨੂੰ ਉਹਨੇ।
ਚੁੱਪਣਾ ਤੇ
ਲੈ ਕਿੰਨੂ ਖਾਇਆ, ਖੱਟੇ ਨੇ ਕਹਿੰਦੀ ਤਾਂ ਹੈ ਵੇ। ਲਿਆ ਤੋੜ ਕੇ ਗੋਲਡੀ।
ਮੈਂ ਮੈਂ ਤੋੜਦੀ ਆ ਅੱਜ ਅੱਜ ਕੁਲਦੀਪ ਆਇਆ, ਕੁਲਦੀਪ ਖਾ ਲਾ।
ਠੰਡ ਪਾਓ ਤੁਰ ਤੁਰ, ਗਰਮੀ ਲੱਗੀ ਪਈ। ਵੇਖ ਕੇ ਵੇਖ ਕੇ ਤੋੜ ਲੈ ਪੱਕਾ ਜਿਹਾ।
ਕੀ ਕਰਦੀ ਹੈ ਬੈਠੀ ਸੀ, ਸਾਨੂੰ ਕੀ ਪਤਾ ਵਿਚਾਰੀ ਕੀ ਕਰਦੀ ਹੈ।
ਮੈंने ਚੁੱਪਣਾ ਦਾ।
ਹਾਜ਼ਮ ਨਹੀਂ ਆਉਂਦੇ। ਫੁੱਲ ਫਲ ਆਉਂਦੇ ਨੇ।
ਕੀ ਹਾਲ ਚਾਲ ਨੇ?
ਉਹਨਾਂ ਦੇ ਵੀਰ ਜੀ ਕਹਿੰਦੇ ਨਾ ਉਹਦੇ ਵਿੱਚ
ਆਹੋ, ਸੰਤਰੇ ਆਪਾਂ ਕੋਲ ਵੀ ਹੈਗੇ ਨੇ।
ਖਾਲੀ ਕਰਨ ਗਏ ਮਿਲਦਾ ਅੱਗੇ ਨੇੜੇ ਹੀ ਨਹੀਂ ਕਰਨੀ। ਚੱਲ ਖੱਚ।
ਚਲੋ ਬੀਬੀਓ, ਚੱਕ ਲੋ ਫਟੇ।
ਕੀ ਆਪਾਂ ਨੇ ਜਮਾ ਜੇ ਹੋ ਕੇ ਇਹ ਹੁਣ ਨੂੰ ਤਾਂ ਆਪਣੇ ਦੇਵੀ ਗੜ੍ਹ ਤੇ ਜਾਏ ਆਉਣਾ ਤਾਂ।
ਚਲੋ, ਮੈਂ ਤਾਂ ਕਹਿੰਦੀ ਆ ਬਈ ਤੁਸੀਂ ਤਾਂ ਬਹੁਤ ਪਿੱਛੇ ਰਹਿ ਜਾਂਦੇ ਹੋ, ਸਾਡੇ ਨਾਲ ਨਾਲ ਚੱਲੋ ਤਾਂ ਗੱਲ ਬਣਨੀ।
ਲੱਕੜਾਂ ਤੇ ਕਹੇ ਜੀਆਂ ਚੱਕੀਆਂ ਨੇ ਜੀ।
ਲੱਕੜਾਂ ਦੇ ਸਿਉਂਕ ਲੱਗ ਗਈ ਸਾਡੇ ਹੱਥਾਂ ਨੂੰ।
ਹਾਂ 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 ਇੱਧਰ ਵੀ ਬਾਲਣ ਲਿਆ ਪਿਆ ਆਪਾਂ ਨੇ, ਉਹ ਵੀ ਲੈ ਕੇ ਫੜ।
ਬਹੁਤ ਨੇ ਲੱਕੜਾਂ, ਬੜੀਆਂ ਬੜੀਆਂ ਲੱਕੜਾਂ। ਚਾਰ ਨੇ ਉੱਥੇ ਬੜੀਆਂ ਬੜੀਆਂ।
ਟਰਾਲੀ ਆ ਰਹੀ ਪਹਿਲਾਂ ਉਹ ਟਰਾਲੀ
ਟਰਾਲੀ ਪਾਉਣ ਕਿਹਦੀ ਗਏ ਆ?
ਖਾਲੀ ਟਰਾਲੀ।
ਉਹ ਉੱਥੇ ਅੰਦਰ ਗਲੀ ਚ ਲੈ ਆਓ ਉਹਨਾਂ ਤੋਂ ਚੱਕ ਕੇ ਲਿਆ ਕੇ ਰੱਖ। ਇਹ ਮੂਹਰੇ ਜੀ ਚੜਦੇ ਆ।
ਪਿੰਡੋਂ ਬਾਹਰ ਪਾਇਲ ਰੋਡ ਦੇ ਉੱਪਰ ਨਵੇਂ ਆਏ ਨੇ, ਹੁਣ ਇਹਨਾਂ ਦੇ ਘਰ ਸੰਗਤਾਂ ਜਾ ਰਹੀਆਂ ਨੇ ਤੇ ਆਪਣੇ ਪਿੰਡ ਦੇ ਚਾਰ ਚੁਫੇਰੇ ਰੋਡਾਂ ਦੇ ਉੱਪਰ ਦੂਰ ਦੂਰ ਘਰ ਨੇ। ਬਾਲਣ ਇਕੱਠੇ ਕਰਦੇ ਕਰਦੇ ਆਨੰਦ ਵੀ ਆਉਂਦਾ, ਪਰ ਥਕਾਵਟ ਵੀ ਨਾਲ ਨਾਲ ਹੋ ਜਾਂਦੀ ਹੈ।
ਇਹਨਾਂ ਟਰੈਕਟਰ ਤੇ ਉਠਾ ਲੈਂਦੀ ਆ।
ਬੀਬੀ ਨਹੀਂ ਆਈ ਕਦੀ ਬੀਬੀ ਨਹੀਂ ਆਈ।
ਸਾਰੀਆਂ ਨੇ।
ਹਾਂ
ਕਿੱਥੇ?
ਕੁਲਵੀਰ ਉਹਨਾਂ ਨਾਲ ਵੀ ਗਈ ਹੋਈ।
ਸਹੀ ਗੱਲ ਹੈ ਕਲ।
ਚੱਕਦੀਆਂ ਬਾਹਰ ਲੈ ਕੇ ਆਉਂਦੀ ਆ, ਫੇਰ ਸਾਰੇ ਇੱਕ ਦੂਜੇ ਕੱਲੇ ਕੱਲੇ ਸਾਰੀ ਰੋਟੀ ਹਜਮ ਹੋ ਜਾਂਦੀ ਏ।
ਮੈਂ ਵੀ ਮੈਂ ਰਾਤ ਰਾਤ ਵਾਲੇ ਅੰਦਰ ਮਾਂਜਣੇ ਆ, ਰਾਤ ਰਾਤ ਵਾਲੇ, ਬਾਕੀ ਮੈਂ ਸਾਰੇ ਦਿਨ ਦੇ ਬਾਹਰ ਮਾਂਜਣੇ ਆ।
ਮੈਂ ਤਾਂ ਰਾਤ ਨੂੰ ਵੀ ਚੱਕੀ ਲਿਆਉਂਦੀ ਹੁੰਦੀ ਆ। ਅੰਦਰ ਬਾਹਰ ਅੰਦਰ ਬਾਹਰ ਖਾਂਦੇ ਆ, ਹਜਮ ਹੋ ਜਾਂਦੇ ਸਾਰੇ।
ਕਿੱਡਾ ਆਪਣਾ ਹੋਇਆ ਨਾ ਟਰਾਲੀ। ਮੈਂ ਕਿੱਡੇ ਆਪਾਂ ਉਹ ਕਰਕੇ ਆਏ ਆ, ਟਰਾਲੀ ਟਰੂਲੀ ਨਾਲ ਲੈ ਕੇ ਆਏ ਆ।
ਧੂਮ ਧਾਮ ਨਾਲ।
ਲੈ।
ਲੈ।
ਲੈ ਦੇ।
ਨਹੀਂ, ਪੈਨ ਤਾਂ ਮੇਰੇ ਹੱਥ।
ਕਰਨੇ ਪਤਾ ਕਿੰਨੇ ਔਖੇ ਨੇ।
ਅੱਗੇ ਕਰਕੇ ਘੁਮਾ, ਬੈਕ ਕਰ।
ਜਾ ਕੇ ਪਾਣੀ ਪਿੱਛੇ ਬੀਬੀ ਪਹੁੰਚੀ ਵੀ ਹੋਈ ਆ।
ਲੰਗਰਾਂ ਲਈ ਰੋਡ ਦੇ ਉੱਪਰ ਪੱਕਾ ਸ਼ੈੱਡ ਪੈ ਰਿਹਾ, ਕਿਉਂਕਿ ਪਿਛਲੀ ਵਾਰ ਬਾਰਿਸ਼ ਇੰਨੀ ਆ ਗਈ ਸੀ ਤੇ ਬਾਰਿਸ਼ ਇੰਨਾ ਮੁਸ਼ਕਲ ਹੋ ਗਿਆ ਸੀਗਾ। ਬਹੁਤ ਵਧੀਆ ਬਣ ਪੱਕਾ ਕੰਮ ਕਰਤਾ ਹਨਾ ਹੁਣ।
ਉਹ ਕਹਿੰਦਾ ਸਾਡੇ ਇੱਟਾਂ ਪਈਆਂ ਨੇ। ਮੈਂ ਕਿਹਾ ਇਹ ਇੱਟਾਂ ਤਾਂ ਹੁਣ ਮੇਰੇ ਤੇ ਆਉਣ ਵਾਲਾ ਕੋਈ ਬੰਦਾ ਨਹੀਂ ਗਾ। ਆਹ ਆਪਣੇ ਕੋਲ ਜਗ੍ਹਾ ਵਿਹਲੀ ਆ ਸਾਰੀ।
ਹਾਂ, ਜਗ੍ਹਾ ਤਾਂ ਹੁਣ ਬਹੁਤ ਖੁੱਲੀ ਹੋ ਗਈ ਸਿਰੇ ਤੋਂ ਸਿਰੇ
ਨਾ ਠੀਕ ਹੈ।
ਤੇ ਇੱਕ ਮੈਂ ਸੋਚਦਾ ਸੀ ਵੀ ਇੱਥੇ ਕੀ ਲਾ ਲਈਏ।
ਤੱਕ।
ਟੈਂਕੀ ਨਹੀਂ।
ਹਾਂ, ਇ- ਇ- ਨਹੀਂ ਨਹੀਂ, ਉਹ ਬਾਹਰ ਭਾਂਡੇ ਧੋਣ ਨੂੰ।
ਅੱਛਾ, ਹਾਂਜੀ।
ਜ਼ਿਆਦਾ ਹੀ ਲੱਗਿਆ ਹੋਇਆ।
ਅਸੀਂ ਢੇਰੀ ਕਰਦੇ ਨੇ, ਚੱਕ ਲੈਣਗੇ।
ਨਹੀਂ, ਇੱਦਾਂ ਹੀ ਰੱਖ ਲਓ। ਆਲੂ ਤਿੰਨ ਮਹੀਨੇ ਦੇ।
ਆ ਫੋਨ ਦਾਣੇ।
ਉਗਰਾਹੀ ਕਰਦੇ ਕਰਦੇ ਬੀਬੀਆਂ ਨੂੰ ਮਿਲ ਗਏ ਬ੍ਰੈਡ, ਤੇ ਹੁਣ ਬ੍ਰੈਡ ਖਾਵਾਂਗੇ ਇੱਥੇ।
ਆਂਟੀ ਜੀ ਆਪ ਸਾਰੀਆਂ ਬੀਬੀਆਂ ਨੂੰ ਬ੍ਰੈਡਾਂ ਦੀ ਪਾਰਟੀ ਦੇਣ ਲੱਗ ਗਏ ਤੇ ਬਾਹਰ ਸੰਗਤ ਦੇਖੋ ਤੁਸੀਂ ਸਾਰੀ। ਚਲੇ ਗਏ ਆ, ਉਹ ਜਾਂਦੇ ਨੇ। ਆਂਟੀ ਜੀ ਆਪ ਸ਼ਾਪ ਤੇ।
ਬ੍ਰੈਡ ਤਲਦੀ ਨੇ।
ਗੁਰਪ੍ਰੀਤ ਕਿੱਥੇ ਆ? ਉਹ ਤਰ ਤੋਂ ਸੁਣੀ।
ਭਰਾ, ਤੇਰੀ ਮੰਮੀ ਇੱਧਰ ਰਹਿੰਦੇ ਅਸੀਂ ਦੋ ਜਣੇ।
ਧੋਵੋ ਧੋਵੋ ਹੱਥ, ਜਲਦੀ ਜਲਦੀ ਬ੍ਰੈਡ ਖਾਓ ਗਰਮਾ ਗਰਮ ਮੁੰਡਿਓ। ਹੂੰ ਮਿੱਟੀ ਥੋੜੀ ਖਾਣੀ ਹੈ ਫਿਰ ਜੇ ਸੇਵਾ ਕਰਦੇ ਹੋ ਤਾਂ। ਚਾਰ ਚੁਫੇਰਿਓਂ ਬਾਲਣ, ਲੱਕੜਾਂ, ਰਸਦਾਂ ਇਕੱਠੀਆਂ ਕਰਦੇ ਹੋਏ ਹੁਣ ਆਪਾਂ ਇੱਥੇ ਪਹੁੰਚ ਗਏ ਹਾਂ ਸਕੂਲ ਕੋਲ, ਜਿੱਥੋਂ ਸ਼ੁਰੂ ਹੋਏ ਸੀ। ਥੋੜੇ ਜਿਹੇ ਘਰ ਰਹਿ ਗਏ ਆ ਆਲੇ ਦੁਆਲੇ, ਜਿੰਨੇ ਵੀ ਪਿੰਡ ਦੇ ਬਾਹਰ-ਬਾਹਰ ਘਰ ਸੀ, ਡੇਰੇ ਸੀ, ਸਾਰਿਆਂ ਤੋਂ ਆਪਾਂ ਨੇ ਬਾਲਣ, ਕਣਕ, ਉਗਰਾਹੀ ਇਕੱਠੀ ਕਰ ਲਈ। ਬਹੁਤ ਸਹਿਯੋਗ ਮਿਲਿਆ ਸੰਗਤਾਂ ਦਾ। ਭਰ ਭਰ ਕੇ ਬਾਲਣ ਦਿੱਤਾ ਸੰਗਤਾਂ ਨੇ, ਭਰ ਭਰ ਕੇ ਜੀ ਉਗਰਾਹੀ ਦਿੱਤੀ, ਭਰ ਭਰ ਕੇ ਕਣਕਾਂ, ਰਸਦਾਂ ਬਾਬਾ ਜੀ ਦੇ ਲੰਗਰਾਂ ਲਈ। ਵਾਹਿਗੁਰੂ ਇਦਾਂ ਹੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਵੀ ਨੇਪਰੇ ਚਾੜ੍ਹ ਲੈਣ। ਸੇਵਾ ਕਰਦੇ ਕਰਦੇ ਆਖਰੀ ਪੜਾਅ ਪੜਾਅ ਤੇ ਪਹੁੰਚ ਗਏ ਆਪਾਂ, ਥੋੜੇ ਜਿਹੇ ਘਰ ਰਹਿ ਗਏ। ਕੁਲਦੀਪ ਸਿੰਘ ਦੇ ਨਾਮ ਤੇ ਪਰਚੀ ਕੱਟ ਗਈਆਂ, ਫਿਰ ਰਾਹ 'ਚ ਬਹਿਣ ਨੂੰ ਵੀ ਜਗ੍ਹਾ ਮਿਲ ਜਾਂਦੀ ਕੋਈ ਨਾ ਕੋਈ। ਮੈਂ ਵੀ ਭੇਜ। ਓਕੇ।
ਕੋਈ ਗੱਲ ਨਹੀਂ, ਨਾਲੇ ਇੱਥੇ ਆਇਓ ਜ਼ਰੂਰ।
ਹਰਵਾਸ ਹਰਵਾਸ ਸਿੰਘ।
ਲੰਗਰਾਂ ਵਾਸਤੇ ਸੇਵਾ ਦਿਓ ਜੀ, ਲੰਗਰਾਂ ਵਾਸਤੇ ਸੇਵਾ ਪਾ ਦਿਓ ਜੀ।
ਇਧਰ ਵਿੱਚ ਹੀ ਵੜ ਜਾਣਾ ਇੱਥੇ।
ਸਤਿ ਸ਼੍ਰੀ
ਮੇਰਾ ਸਮਾਨ ਉੱਥੇ ਹੀ ਪਿਆ ਦੀਦੀ।
ਅੱਛਾ, ਅੱਜ ਬਸ ਚਾਹ ਨਹੀਂ ਪੀਣੀ ਹੁਣ ਤਾਂ, ਤੈਨੂੰ ਪਤਾ ਹੀ ਥੱਕੇ ਪਏ ਆ। ਬਸ ਹੋ ਗਈ ਪਿੰਡ ਫਿਰ ਫਿਰ ਕੇ।
ਤੜਕਾ ਲਾਉਣ ਲੱਗਦੀ ਸੀਗੀ।
ਅੱਛਾ, ਬਸ ਆਹੀ ਰਹਿ ਗਏ ਦੋ ਚਾਰ ਘਰ।
ਦੀਦੀ ਉੱਥੇ।
ਹਾਂ ਹਾਂ, ਆਜੋ ਭਾਈ ਆਜੋ, ਲੇਟ ਹੋ ਗਏ ਅਸੀਂ ਵੀ ਬੜੇ ਅੱਜ।
ਲਿਖ ਲਓ, ਲਿਖ ਲਓ। ਚਾਹ ਬਣੀ ਦੀਦੀ?
ਬਸ ਭੈਣੇ।
ਬਣਾ ਦਿੰਦੀ, ਆ ਜਾਓ।
ਹਾਂ, ਉਹ ਤੇ ਚੁੱਕ ਲਾਂਗੇ ਤਾਂ ਸੇਫ ਹੀ ਪਈਆਂ ਨੇ ਆਪਣੀਆਂ ਲੱਕੜਾਂ। ਸਿੱਟੋ ਸਿੱਟੋ ਬੀਬੀਓ ਸੇਵਾ, ਬਸ ਰਹਿ ਗਏ ਦੋ ਤਿੰਨ ਘਰ। ਆ ਵੀ ਸੈੱਟ ਰਵਿੰਦਰ, ਲੱਕੜ ਕੌਣ ਲੱਦੇਗਾ? ਬੰ- ਮੁੰਡਾ ਤਾਂ ਕੋਈ ਆਇਆ ਨਹੀਂ ਹੁਣ। ਆ ਦੋ ਜਣੀ ਆ ਜਾਓ, ਲੱਕੜ ਸਿੱਟ ਦੋ ਉੱਪਰ। ਚਲੋ ਜੀ, ਆ ਇਹ ਸਾਡਾ ਪਹਿਲਵਾਨ ਲੱਕੜ ਚੱਕਣ ਲੱਗਾ ਲਾ ਨਾਲ। ਉਧਰ ਉਹ ਵੇਖੋ ਟਰਾਲੀ ਚ ਥੱਲੇ ਕਣਕ ਲੈ। ਸੇਵਾ ਕਰੋ ਤੁਸੀਂ, ਐਂਡ 'ਚ ਰਹਿ ਗਏ, ਹੁਣ ਤੁਹਾਡੇ ਹਿੱਸੇ ਦੀ ਰਹਿ ਗਈ ਸੇਵਾ। ਤੁਸੀਂ ਆਏ ਨਹੀਂ ਸਾਡੇ ਨਾਲ ਅੱਜ। ਹੋਰ ਚਲੋ, ਇਹ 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 ਆ ਗਿਆ ਵਾਪਸ ਵਾਪਸ। ਉਹ ਥੈਲਾ ਕਣਕ ਦਾ ਪਾਓ ਵਿੱਚ। ਨਾ, ਤਿੰਨ ਚਾਰ ਟਰਾਲੀਆਂ ਹੋ ਗਈਆਂ। ਬਾਲਣ ਲੈ ਲੈ ਭੱਜ ਰਹੀਆਂ ਨੇ ਭੈਣਾਂ ਮੇਰੀਆਂ।
ਇੱਥੇ ਹੀ ਰੱਖ ਲਓ।
ਚਲੋ ਚਲੋ ਚਲੋ, ਭਾਗੋ ਭਾਗੋ ਬੀਬੀ, ਥੋੜੇ ਹੀ ਰਹਿ ਗਿਆ ਕੰਮ, ਬਸ ਦੋ ਘਰ ਰਹਿ ਗਏ।
ਆ ਥੈਲਾ ਮੋੜ ਦੇ, ਉਹਨਾਂ ਨੂੰ ਚਾਹੀਦਾ। ਕਮਲਜੀਤ ਉਹਦੇ ਦੀਦੀ ਦਾ ਵਾ, ਕਮਲ ਦਾ। ਉਹ ਕਹਿੰਦੀ ਸੀ।
ਹਾਏ, ਸਿਰ ਤੇ ਤਾਂ ਚੱਕਿਆ ਹੀ ਹੋਇਆ ਸੀ। ਚਲ।
ਤਿੰਨ ਸੌ ਦਿਓ।
ਲੰਗਰਾਂ ਦੀ ਸੇਵਾ ਦੇ ਦਿਓ ਜੀ। ਕੁੱਤਾ ਤਾਂ ਨਹੀਂ ਰੱਖਣਾ ਤੁਹਾਡੇ ਖਾਈ ਜਾ। ਕਿੰਨਾ ਫੁੱਲ ਭਰਿਆ ਇਹਨਾਂ ਦਾ ਘਰ ਹੈ ਹੀ ਘਰ ਹੈਗਾ ਹੀ ਨਹੀਂ ਕੋਈ।
ਕਿੰਨਾ ਸੋਹਣਾ। ਆਉਂਦੇ ਨੇ।
ਰਵਿੰਦਰ, ਇੱਕ ਫੋਟੋ।
ਪੈਸੇ ਮੇਰੇ ਕੋਲ ਨੇ।
ਉਹ ਕਹਿੰਦਾ ਆਣੀਆਂ ਨੇ ਇੱਕ ਬਜਿੰਦਰ ਵੀ ਦਾ ਵੀ ਉੱਥੇ ਖੜਾਈ ਹੋਈ ਹੈ।
ਆਓ ਭਾਈ, ਪੰਜ ਸੌ ਰੁਪਏ ਦੀ ਪਰਚੀ ਕੱਟ ਦਿਓ ਇਹਨਾਂ। ਯੋ ਭੈਣੋ, ਆਪਾਂ ਕਰਦੇ ਹਾਂ ਇੱਥੇ ਬਲੌਗ ਦੀ ਸਮਾਪਤੀ। ਰੈਸਟ ਕਰ ਲਓ ਹੁਣ ਥੋੜੀ ਦੇਰ ਇੱਥੇ ਬੈਠ। ਸਤਿ ਸ੍ਰੀ ਅਕਾਲ। ਕਿੱਥੇ ਚਲੋ?
ਨਹੀਂ ਨਹੀਂ, ਉਹ ਮਜ਼ਾਕ ਕਰਦੇ ਆਂਟੀ, ਤੈਨੂੰ ਮਜ਼ਾਕ ਕਰ।
ਚਲੋ ਜੀ, ਇੱਥੇ ਹੀ ਸਮਾਪਤੀ ਹੈ, ਆਪਣਾ ਫਿਨਿਸ਼ ਹੋ ਗਈ ਸੇਵਾ ਤੇ ਹੁਣ ਮਿਲਾਂਗੇ ਆਪਾਂ ਲੰਗਰਾਂ 'ਚ। ਤੁਹਾਨੂੰ ਸਾਰੇ ਵੀਡੀਓ ਦੇ ਨਾਲ ਜੁੜੇ ਰਹੋ।
ਰੁੱਸ ਗਈ ਉਹ।
ਬਸ।
ਇਹ ਕਿਹੜਾ ਸਿੱਧੀ ਹੈ।
ਕਿਹੜਾ ਹੈ?
ਨਾ ਬਲੌਗ ਬਣ ਜਾਣਾ ਇੱਥੇ।
ਕਿੱਥੇ ਗਿਆ ਉਹ?
ਬਲੌਗ ਬਣ ਜਾਣਾ।
ਆ ਜਾ ਦੁਬਾਰਾ ਫੇਰ ਖਿੱਚ ਲੈ। ਜਿਹੜੇ ਜਿਹੜੇ ਰਹਿ ਗਏ ਨੇ, ਲਵੋ ਉਹਨਾਂ ਨੂੰ ਵਿੱਚ।